ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਧਰਨਾ ਲਾਇਆ ਸੀ 4 ਵਜੇ ਤੱਕ, 4 ਵਜੇ ਚੱਲੇ ਨੇ।
ਹਾਂਜੀ, ਸਾਡੇ ਦੋਵਾਂ ਫੋਰਮਾਂ ਦੇ ਸੱਦੇ ਤੇ 30 ਤਰੀਕ ਨੂੰ ਸੋਮਵਾਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਏ ਤੇ ਅਸੀਂ ਸਵੇਰ ਦਾ ਆਪਣਾ ਖਨੌਰੀ ਤੋਂ ਜੋ ਕੈਥਲ ਨੂੰ ਸੜਕ ਜਾਂਦੀ ਏ ਰੋਡ, ਇਹ ਸਵੇਰੇ 7 ਵਜੇ ਬੰਦ ਕਰ ਦਿੱਤਾ ਸੀ। ਹੁਣ 5-4 ਮਿੰਟ ਰਹਿੰਦੇ ਨੇ 4 ਵੱਜਣ 'ਚ। ਅਸੀਂ ਬਿਲਕੁਲ 4 ਵਜੇ ਇਹਨੂੰ ਖੋਲ ਦਿਆਂਗੇ, ਕਿਉਂਕਿ ਕਿਸਾਨ ਜੋ ਵੀ ਕਾਲ ਦਿੱਤੀ ਹੁੰਦੀ ਉਸੇ ਹਿਸਾਬ ਨਾਲ ਹੀ ਚੱਲਦਾ। ਹੁਣ 4 ਵਜੇ ਰੋਡ ਨੂੰ ਖੋਲ ਦਿੱਤਾ।
ਕਿਵੇਂ ਹੁੰਗਾਰਾ ਕਿਵੇਂ ਮਿਲਿਆ ਜੀ? ਸਮਰਥਨ ਮਿਲਿਆ ਸਾਰਿਆਂ ਦਾ ਜੀ?
ਹਾਂਜੀ, ਬਿਲਕੁਲ ਜੀ। ਜਿਵੇਂ ਆਪਣਾ ਖਨੌਰੀ ਦਾ ਨਾਮ ਸਾਰੇ ਪੰਜਾਬ ਦੇ ਵਿੱਚ ਖਨੌਰੀ ਬਾਰਡਰ ਦੇ ਨਾਮ ਨਾਲ ਵੱਜਦਾ। ਅੱਜ ਖਨੌਰੀ ਵਾਲਿਆਂ ਨੇ ਦੱਸ ਦਿੱਤਾ ਹੈ ਬੰਦ ਕਰਕੇ ਕਿ ਵਾਕਿਆ ਹੀ ਖਨੌਰੀ ਬਾਰਡਰ, ਖਨੌਰੀ ਵਾਲਿਆਂ ਨੇ ਜਿੰਨਾ ਸਾਥ ਦਿੱਤਾ, ਟੋਟਲ ਦੁਕਾਨਾਂ ਖਨੌਰੀ ਦੀਆਂ ਬੰਦ ਨੇ, ਕਿਸੇ ਨੇ ਵੀ ਦੁਕਾਨ ਨਹੀਂ ਖੋਲੀ। ਸਾਰੇ ਦੁਕਾਨਦਾਰ ਭਾਈ ਸਾਡੇ ਅੱਜ ਇੱਥੇ ਰਹੇ ਨੇ ਸਾਡੇ ਨਾਲ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਦੁਕਾਨਾਂ ਬੰਦ ਕਰਕੇ ਅੱਜ ਇੱਥੇ ਕਿਸਾਨਾਂ ਦਾ ਸਾਥ ਦਿੱਤਾ।
ਅੱਗੇ ਆਪਣੀ ਕੀ ਰਣਨੀਤੀ ਰਹੂਗੀ ਜੀ?
ਹਾਂਜੀ, ਅੱਗੇ ਜਿਵੇਂ 4 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਬਹੁਤ ਵੱਡਾ ਇਕੱਠ ਹੈ, ਮਹਾ ਪੰਚਾਇਤ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਨੇ ਆ ਕਿ 4 ਤਰੀਕ ਨੂੰ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ, ਜਿੰਨੀਆਂ ਵੀ ਹੋ ਸਕਦੀਆਂ ਨੇ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਵੇਂ ਵੀ ਜਥੇਬੰਦੀਆਂ ਲਿਖਣਗੀਆਂ ਦੋਵਾਂ ਫੋਰਮਾਂ ਵੱਲੋਂ, ਉਵੇਂ ਹੀ ਦੱਸਿਆ।
ਜਿਹੜੇ ਆਪਣੇ ਕਿਸਾਨ ਭਰਾ ਆਏ ਨੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ ਕਿਸਾਨ ਭਰਾਵਾਂ ਦਾ। ਇਹ ਤਾਂ ਸਾਡੇ ਨਾਲ ਸ਼ੁਰੂ ਤੋਂ 13 ਫਰਵਰੀ ਤੋਂ ਹੀ ਚੱਲੇ ਹੋਏ ਨੇ। ਅੱਜ ਵੀ ਇਹਨਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਜਿਹੜੀ ਇੱਥੇ ਹਾਜ਼ਰੀ ਭਰੀ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ।
ਠੀਕ ਹੈ, ਧੰਨਵਾਦ। ਹੋਰ ਬੋਲੋ।
ਮੇਰਾ ਨਾਮ ਅਜੀਤ ਸਿੰਘ ਜੀ, ਪਿੰਡ ਬਤੌਲੀ ਹੈ। ਮੈਂ BUK ਕ੍ਰਾਂਤੀਕਾਰੀ ਪੰਜਾਬ, ਉਹਨਾਂ ਵੱਲੋਂ ਮੈਂ ਨੁਮਾਇੰਦਾ, ਮੈਂ ਆਪਣਾ ਪਾਤੜਾਂ ਸੈਕਟਰੀ ਹਾਂ ਪਾਤੜਾਂ ਦਾ। ਤੇ ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਇਹ ਆਪਣੇ ਏਰੀਏ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦੇ ਕੇ ਇਸ ਧਰਨੇ ਨੂੰ ਕਾਮਯਾਬ ਕੀਤਾ। ਤੇ ਇਹ ਜਿਹੜਾ ਧਰਨਾ ਕਾਮਯਾਬ ਹੋਣ ਦੇ ਕਰਕੇ ਅਸੀਂ ਸਰਕਾਰਾਂ ਨੂੰ ਇਹੀ ਸੂਚਨਾ ਦੇਣਾ ਚਾਹੁੰਦੇ ਹਾਂ ਵੀ ਜੋ ਕਿ ਸਾਡੇ ਰੋਸ ਨੇ, ਇਹ ਸਾਡੀਆਂ ਮੰਗਾਂ ਨੇ, ਪੂਰੀਆਂ ਕੀਤੀਆਂ ਜਾਣ, ਤਾਂ ਕਿ ਅਸੀਂ ਜਿਹੜੇ ਆਪੋ ਆਪਣੇ ਸੁੱਖ ਸ਼ਾਂਤੀ ਨਾਲ ਰਹੀਏ ਤੇ ਸਰਕਾਰਾਂ ਵੀ ਸੁੱਖ ਸ਼ਾਂਤੀ ਨਾਲ ਰਹਿਣ। ਅਸੀਂ ਸਰਕਾਰਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਪੂਰਨ ਤੌਰ ਤੇ ਸਾਡੀਆਂ ਮੰਨੀਆਂ ਜਾਣ ਤੇ ਅਸੀਂ ਖੁਸ਼ ਹਾਂ। ਇਸ ਕਰਕੇ ਅਸੀਂ ਕਿਸਾਨ ਮੋਰਚਾ ਜਿਹੜਾ ਇਹ ਅਸੀਂ ਸਮਾਪਤ ਕਰਾਂਗੇ, ਨਹੀਂ ਤਾਂ ਅਸੀਂ ਜਿਹੜਾ ਮੋਰਚਾ ਹੈ ਇਹ ਇਸੇ ਤਰ੍ਹਾਂ ਹੀ ਲੜਦੇ ਰਵਾਂਗੇ। ਤਾਂ ਭਾਵੇਂ ਸਾਡੇ ਨਾਲ ਕਿਸ ਤਰ੍ਹਾਂ ਵੀ ਸਰਕਾਰਾਂ ਕਰਨ, ਭਾਵੇਂ ਸਾਨੂੰ ਸ਼ਹੀਦੀਆਂ ਦੇਣੀਆਂ ਪੈਣ, ਇਹ ਸਰਕਾਰਾਂ ਨਾਲ ਮੋਰਚਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਇਸ ਮੋਰਚੇ ਨੂੰ ਅਸੀਂ ਕਾਮਯਾਬ ਕਰਾ ਕੇ ਹੀ ਉੱਠਾਂਗੇ, ਓਨਾ ਚਿਰ ਅਸੀਂ ਨਹੀਂ ਉੱਠਦੇ।
ਅੱਜ ਡੱਲੇਵਾਲ ਸਾਹਿਬ ਦਾ ਕਿੰਨਵਾਂ ਦਿਨ ਹੈ ਜੀ? ਉਹਨਾਂ ਦੀ ਸਿਹਤ ਠੀਕ ਹੈ ਜੀ?
ਅੱਜ ਡੱਲੇਵਾਲ ਸਾਹਿਬ ਦਾ 35ਵਾਂ ਦਿਨ ਹੈ ਜੀ।
ਤੇ 35ਵੇਂ ਦਿਨ ਦੇ ਵਿੱਚ ਉਹ ਆਪਦੀ ਚੜ੍ਹਦੀ ਕਲਾ ਵਿੱਚ ਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੂੰ ਜਦੋਂ ਵੀ ਪੁੱਛੀ, ਉਹ ਕਹਿੰਦੇ ਨੇ ਵੀ ਅਸੀਂ ਚੜ੍ਹਦੀ ਕਲਾ ਵਿੱਚ ਆ ਤੇ ਇਸ ਕਰਕੇ ਉਹ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ ਤੇ ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇ ਕੇ ਉਹਨਾਂ ਦੀ ਕਾਮਯਾਬੀ ਹਾਸਲ ਕਰਾਵਾਂਗੇ।
ਠੀਕ ਹੈ, ਧੰਨਵਾਦ ਜੀ।
ਦੋਵਾਂ ਫੋਰਮਾਂ ਦਾ ਇੱਕ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਦੋਵਾਂ ਫੋਰਮਾਂ ਦਾ ਇੱਕ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।